ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਅੱਜ ਅਸੀਂ ਜਾਵਾਂਗੇ ਖੰਨੇ ਤੇ ਤੁਹਾਨੂੰ ਖੰਨੇ ਦੀ ਮਾਰਕੀਟ ਦਿਖਾਵਾਂਗੇ ਅਤੇ ਉੱਥੇ ਸਾਰਾ ਅਸੀਂ ਘੁੰਮਾਂਗੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਹੁਣ ਗ੍ਰੀਨ ਪਾਰਕ ਦੇ ਸਾਹਮਣੇ ਜਾ ਰਹੇ ਹਾਂ ਤੇ ਇਹ ਮੇਨ ਜੀਟੀ ਰੋਡ ਆ ਜਿਹੜਾ ਕਿ ਖੰਨੇ ਨੂੰ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ। ਦੋਸਤੋ, ਥੋੜ੍ਹਾ ਜਿਹਾ ਅੱਗੇ ਜਾ ਕੇ ਬੱਸ ਸਟੈਂਡ ਆ ਜਾਂਦਾ ਹੈ, ਜਿੱਥੋਂ ਕਿ ਤੁਸੀਂ ਖੰਨੇ ਨੂੰ ਬੱਸ ਲੈ ਸਕਦੇ ਹੋ। ਇੱਥੇ ਬੱਸਾਂ ਰੁਕਦੀਆਂ ਨੇ, ਤੁਸੀਂ ਖੰਨੇ ਤੋਂ ਖੰਨੇ ਨੂੰ ਬੱਸ ਚੜ੍ਹ ਸਕਦੇ ਹੋ। ਇਹ ਬੱਸ ਸਟੈਂਡ ਆ, ਇੱਥੇ ਬੱਸਾਂ ਰੁਕਦੀਆਂ ਨੇ ਅਤੇ ਤੁਸੀਂ ਖੰਨਾ ਲੁਧਿਆਣੇ ਦੀ ਬੱਸ ਲੈ ਸਕਦੇ ਹੋ। ਦੋਸਤੋ, ਇਹ ਜਿਹੜਾ ਸਕੂਲ ਆ, ਇਹ ਖਾਲਸਾ ਸਕੂਲ ਆ। ਇੱਥੇ ਬੱਚੇ ਪਲੱਸ ਟੂ ਤੱਕ ਪੜ੍ਹਾਈ ਕਰਦੇ ਨੇ ਅਤੇ ਮੈਂ ਵੀ ਇਸੇ ਸਕੂਲ ਵਿੱਚ ਪਲੱਸ ਟੂ ਕੀਤੀ ਆ। ਅਸੀਂ ਵੀ ਕਿਸੇ ਟਾਈਮ ਇਸ ਸਕੂਲ ਵਿੱਚ ਪੜ੍ਹਦੇ ਸੀਗੇ। ਦੇਖੋ, ਬੱਚਿਆਂ ਨੂੰ ਜਦੋਂ ਛੁੱਟੀ ਹੁੰਦੀ ਆ ਤਾਂ ਇਹ ਬਹੁਤ ਆਨੰਦ ਮਾਣਦੇ ਨੇ ਛੁੱਟੀ ਹੋਣ ਦਾ। ਤੁਸੀਂ ਆਪ ਮਹਿਸੂਸ ਕਰ ਸਕਦੇ ਹੋ ਕਿ ਜਦੋਂ ਬਾਰ੍ਹਵੀਂ ਕਲਾਸ ਵਿੱਚ ਛੁੱਟੀ ਹੁੰਦੀ ਆ ਬੱਚਿਆਂ ਨੂੰ, ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਕਿ ਘਰ ਜਾ ਕੇ ਅਸੀਂ ਖੇਡਾਂਗੇ, ਮਨ ਪਰਚਾਵਾ ਕਰਾਂਗੇ ਅਤੇ ਬੱਚਿਆਂ ਦੇ ਮਨ ਦੇ ਵਿੱਚ ਕਾਫੀ ਐਕਸਾਈਟਮੈਂਟ ਹੁੰਦੀ ਆ। ਤੁਸੀਂ ਦੇਖ ਸਕਦੇ ਹੋ। ਦੋਸਤੋ, ਸੜਕਾਂ ਦਾ ਬਹੁਤ ਮਾੜਾ ਹਾਲ ਆ। ਦੇਖੋ, ਸੜਕਾਂ 'ਤੇ ਕਿੰਨੇ ਟੋਏ ਗੱਡੇ ਨੇ ਅਤੇ ਡਰਾਈਵਿੰਗ ਕਰਨੀ ਬਹੁਤ ਔਖੀ ਲੱਗਦੀ ਹੈ ਕਈ ਵਾਰ ਅਤੇ ਕਾਫੀ ਜਗ੍ਹਾ 'ਤੇ ਭੀੜ ਭੜੱਕਾ ਹੋ ਜਾਂਦਾ, ਜਿਸ ਕਾਰਨ ਕਾਫੀ ਜ਼ਿਆਦਾ ਦਿੱਕਤ ਆਉਂਦੀ ਆ। ਸੜਕਾਂ ਦੀ ਹਾਲਤ ਬਹੁਤ ਖਸਤਾ ਹੈ, ਤੁਸੀਂ ਦੇਖ ਸਕਦੇ ਹੋ। ਦੋਸਤੋ, ਹੁਣ ਅਸੀਂ ਆਪਣੇ ਮੋਟਰਸਾਈਕਲ 'ਤੇ ਪੈਟਰੋਲ ਪਵਾਵਾਂਗੇ, ਕਿਉਂਕਿ ਅਸੀਂ ਪੈਟਰੋਲ ਪਹਿਲਾਂ ਸਵੇਰੇ ਪਵਾਇਆ ਨਹੀਂ, ਇਸ ਕਰਕੇ ਪਹਿਲਾਂ ਅਸੀਂ ਆਪਣੇ ਮੋਟਰਸਾਈਕਲ ਦੇ ਵਿੱਚ ਪੈਟਰੋਲ ਪਵਾਵਾਂਗੇ। ਦੋਸਤੋ, ਅਸੀਂ ਹੁਣ ਆ ਗਏ ਹਾਂ ਮੋ ਪੈਟਰੋਲ ਪੰਪ 'ਤੇ ਮੋਟਰਸਾਈਕਲ 'ਤੇ ਪ ਪੈਟਰੋਲ ਪਵਾਉਣ। ਦੋਸਤੋ, ਅਸੀਂ ਪੈਟਰੋਲ ਪਵਾ ਲਿਆ ਏ ਅਤੇ ਹੁਣ ਅਸੀਂ ਖੰਨੇ ਨੂੰ ਜਾ ਰਹੇ ਹਾਂ।
ਦੋਸਤੋ, ਅਸੀਂ ਪਹੁੰਚ ਗਏ ਖੰਨਾ ਅਤੇ ਹੁਣ ਅਸੀਂ ਇਸ ਭਰਾ ਕੋਲੋਂ ਜੂਸ ਪੀਂਦੇ ਹਾਂ ਅਤੇ ਇਹ ਭਰਾ ਬਹੁਤ ਹੀ ਵਧੀਆ ਜੂਸ ਬਣਾਉਂਦਾ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਭਰਾ ਤੋਂ ਜੂਸ ਪੀਤਾ। ਦੋਸਤੋ, ਹੁਣ ਅਸੀਂ ਖੰਨਾ ਮਾਰਕੀਟ ਦੇ ਵਿੱਚ ਐਂਟਰ ਹੋ ਗਏ ਹਾਂ ਅਤੇ ਤੁਹਾਨੂੰ ਖੰਨੇ ਦਾ ਸਾਰਾ ਬਾਜ਼ਾਰ ਘੁਮਾਵਾਂਗੇ। ਦੇਖਦੇ ਰਹੋ ਅਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਖੰਨੇ ਦੀ ਮਾਰਕੀਟ ਦਾ ਦ੍ਰਿਸ਼ ਦੇਖਦੇ ਰਹੋ। ਜਿਹੜੀ ਗਲੀਆਂ ਨੇ ਕਾਫੀ ਤੰਗ ਨੇ, ਇੱਥੇ ਡਰਾਈਵਿੰਗ ਕਰਨੀ ਥੋੜ੍ਹੀ ਔਖੀ ਲੱਗਦੀ ਹੈ ਕਿਉਂਕਿ ਕਦੇ ਕੋਈ ਸਕੂਟੀ ਆ ਜਾਂਦੀ ਹੈ ਜਾਂ ਕਦੇ ਕੋਈ, ਅਤੇ ਗਲੀਆਂ ਬਹੁਤ ਭੀੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਬਾਜ਼ਾਰ ਦੇ ਵਿੱਚ ਐਂਟਰ ਹੋ ਰਹੇ ਹਾਂ ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਹਰ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲ ਜਾਂਦਾ ਹੈ। ਤੁਸੀਂ ਲੈ ਸਕਦੇ ਹੋ ਹਰ ਤਰ੍ਹਾਂ ਦਾ ਸਮਾਨ ਇੱਥੋਂ। ਇੱਥੇ ਹਰ ਤਰ੍ਹਾਂ ਦੇ ਬੈਗ ਤੁਸੀਂ ਦੇਖ ਸਕਦੇ ਹੋ, ਬੈਗ ਵੀ ਲੈ ਸਕਦੇ ਹੋ ਇੱਥੋਂ ਤੁਸੀਂ। ਕੱਪੜਾ ਵਗੈਰਾ ਇੱਥੇ ਸਾਰੇ ਤਰ੍ਹਾਂ ਦਾ ਮਿਲ ਜਾਂਦਾ ਤੁਹਾਨੂੰ, ਤੁਸੀਂ ਲੈ ਸਕਦੇ ਹੋ ਕੱਪੜਾ ਵਗੈਰਾ, ਕੋਸਮੈਟਿਕ ਦਾ ਸਮਾਨ, ਜੁੱਤੀਆਂ ਵੀ ਜੁੱਤੀਆਂ ਵੀ ਦੇਖ ਸਕਦੇ ਹੋ ਤੁਸੀਂ। ਜੁੱਤੀਆਂ ਦੀਆਂ ਦੁਕਾਨਾਂ ਪਈਆਂ ਨੇ ਇੱਥੇ ਬਹੁਤ। ਇੱਥੇ ਹਰ ਤਰ੍ਹਾਂ ਦੀਆਂ ਜੁੱਤੀਆਂ ਮਿਲ ਜਾਂਦੀਆਂ ਨੇ, ਲੇਡੀਜ਼ ਜੁੱਤੀਆਂ, ਜੈਂਟਸ ਜੁੱਤੀਆਂ ਵੀ ਮਿਲ ਜਾਂਦੀਆਂ ਨੇ। ਅਤੇ ਹੁਣ ਅਸੀਂ ਮੇਨ ਬਾਜ਼ਾਰ 'ਚ ਐਂਟਰ ਹੋ ਗਏ ਹਾਂ। ਇਹ ਸੜਕ ਬਹੁਤ ਤੰਗ ਹੈ, ਇਸ ਕਰਕੇ ਥੋੜ੍ਹੀ ਜਿਹੀ ਭੀੜ ਵੀ ਰਹਿੰਦੀ ਹੈ ਇੱਥੇ, ਕਰਾਊਡ ਜ਼ਿਆਦਾ ਹੁੰਦੀ ਆ ਅਤੇ ਡਰਾਈਵਿੰਗ ਥੋੜ੍ਹੀ ਹੌਲੀ ਚਲਾਉਣੀ ਪੈਂਦੀ ਆ। ਤੁਸੀਂ ਦੇਖ ਸਕਦੇ ਹੋ ਖੰਨੇ ਦੀ ਮਾਰਕੀਟ ਦਾ ਦ੍ਰਿਸ਼। ਕਰਾਊਡ ਕਾਫੀ ਜ਼ਿਆਦਾ ਹੈ, ਜਿਸ ਕਾਰਨ ਲੰਘਣ ਵਿੱਚ ਕਾਫੀ ਦਿੱਕਤ ਆਉਂਦੀ ਆ, ਕਿਉਂਕਿ ਇਹ ਜਿਹੜੀ ਗਲੀ ਆ ਤੰਗ ਬਹੁਤ ਆ, ਸੜਕ ਆ ਜਿਹੜੀ, ਅਤੇ ਇਸ ਵਿੱਚ ਜਦੋਂ ਦੋ ਸਕੂਟਰ ਜਾਂ ਆਪਸ ਵਿੱਚ ਆਉਣ ਲੱਗਦੇ ਨੇ ਤਾਂ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ ਕਰੋਸਿੰਗ ਕਰਦੇ ਸਮੇਂ, ਅਤੇ ਕਾਫੀ ਜ਼ਿਆਦਾ ਭੀੜ ਭੜੱਕਾ ਰਹਿੰਦਾ ਬਾਜ਼ਾਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਇੱਥੇ ਹਰ ਤਰ੍ਹਾਂ ਦੀਆਂ ਜਰਾਬਾਂ, ਤੌਲੀਏ, ਹੋਰ ਸਮਾਨ ਤੁਸੀਂ ਲੈ ਸਕਦੇ ਹੋ। ਬਾਜ਼ਾਰ 'ਚ ਕਾਫੀ ਜ਼ਿਆਦਾ ਕਰਾਊਡ ਰਹਿੰਦੀ ਆ ਅਤੇ ਤੁਸੀਂ ਘੁੰਮ ਸਕਦੇ ਹੋ। ਬਾਜ਼ਾਰ ਦਾ ਦ੍ਰਿਸ਼ ਬਹੁਤ ਹੀ ਵਧੀਆ ਹੁੰਦਾ ਹੈ। ਇੱਥੇ ਤੁਹਾਨੂੰ ਕੋਸਮੈਟਿਕ ਦਾ ਸਮਾਨ ਮਿਲ ਜਾਊਗਾ, ਜੁਐਲਰੀ ਵੀ ਲੈ ਸਕਦੇ ਹੋ ਤੁਸੀਂ ਇੱਥੋਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਰਟੀਫਿਸ਼ਅਲ ਜੁਐਲਰੀ ਵੀ ਆ। ਅਤੇ ਮੈਂ ਹੁਣ ਇਸ ਭਰਾ ਕੋਲੋਂ ਖਿੱਲਾ ਲਵਾਂਗਾ ਅਤੇ ਪੋਪਕੋਰਨ ਖਾਵਾਂਗਾ। ਅਤੇ ਭਰਾ ਥੋੜ੍ਹਾ ਨੂਣ ਜ਼ਿਆਦਾ ਪਾ ਦੀ, ਕਿਉਂਕਿ ਖਿੱਲਾ ਵਧੀਆ ਲੱਗਦੇ ਨੇ ਨੂਣ ਪਾ ਕੇ। ਹਾਂਜੀ ਹਾਂ, ਇਹਦੇ ਖਿੱਲਾ ਬਹੁਤ ਵਧੀਆ ਹੁੰਦੀਆਂ ਨੇ, ਮੈਂ ਕਈ ਵਾਰ ਖਾਧੀਆਂ ਨੇ ਇਹ ਤੋਂ। ਅਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ, ਬਾਜ਼ਾਰ ਸਾਰਾ ਘੁੰਮ ਲਏ ਹਾਂ। ਤੁਸੀਂ ਕਮੈਂਟ ਕਰਕੇ ਦੱਸਣਾ ਤੁਹਾਨੂੰ ਖੰਨੇ ਦਾ ਬਾਜ਼ਾਰ ਕਿੱਦਾਂ ਲੱਗਿਆ। ਅਤੇ ਤੁਸੀਂ ਵੀ ਬਾਜ਼ਾਰ ਦੇ ਵਿੱਚ ਸ਼ੋਪਿੰਗ ਕਰ ਸਕਦੇ ਹੋ ਅਤੇ ਬਾਜ਼ਾਰ ਦੇ ਵਿੱਚ ਘੁੰਮ ਕੇ ਹਰ ਤਰ੍ਹਾਂ ਦਾ ਸਮਾਨ ਲੈ ਸਕਦੇ ਹੋ।
ਦੋਸਤੋ, ਹੁਣ ਅਸੀਂ ਲੱਗੇ ਹਾਂ ਆਪਣਾ ਬਲੌਗ ਕਰਨ ਸਮਾਪਤ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਲੱਗਿਆ, ਕਮੈਂਟ ਕਰਕੇ ਦੱਸਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਕਰਨਾ ਤੇ ਜੇ ਤੁਸੀਂ ਸ਼ੇਅਰ ਕਰ ਸਕਦੇ ਹੋ ਤਾਂ ਸ਼ੇਅਰ ਵੀ ਕਰਨਾ। Thank you.